ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਸਵਾਗਤ ਹੈ Maan Sahib channel ਤੇ। ਲਓ ਜੀ, ਹੁਣ ਅਸੀਂ ਚੱਲੇ ਆਂ ਆਪਣੇ ਸ਼ਹਿਰ ਰਾਮਪੁਰਾ ਦੁੱਧ ਪਾਉਣ ਤੇ ਤੁਹਾਨੂੰ ਦਿਖਾਉਂਦੇ ਆ ਸਾਡਾ ਸ਼ਹਿਰ ਰਾਮਪੁਰੇ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਉਧਰੋਂ ਆਪਾਂ ਕੁਛ ਸਮਾਨ ਲੈ ਕੇ ਆਉਣਾ, ਉਹ ਲੈ ਕੇ ਆਵਾਂਗੇ ਤੇ ਚੱਲੇ ਆਂ ਆਪਾਂ ਦੁੱਧ ਪਾਉਣ। ਆ ਸਾਡਾ ਲੱਡੂ ਨਾਲ ਜਾਂਦਾ। ਆ ਜਾ ਕਰਨ। ਆਹ ਸਾਡਾ ਗੋਰਾ।
ਸਾਡੇ ਸੱਤ ਬੋਹੜ ਥੱਲੇ, ਬੋਹੜਾਂ ਥੱਲੇ ਦੇਖੋ ਜੀ। ਆਹ ਸਾਡਾ ਸੂਆ ਜੀ, ਛੱਪੜ ਜੀ।
ਛੱਪੜ ਤਾਂ ਬੰਦ ਆ।
ਛੱਪੜ ਬੰਦ ਆ ਜੀ ਸਾਡਾ ਜੀ। ਅਸੀਂ ਜਾ ਰਹੇ ਹਾਂ ਗਾਇਸ ਵੀਰੋ ਰਾਮਪੁਰੇ ਅੱਜ ਦੁੱਧ ਪਾਉਣ ਜੀ, ਸਮਾਨ ਲਿਆਉਣਾ ਥੋੜ੍ਹਾ ਜਿਹਾ, ਉਹ ਲੈ ਕੇ ਆਉਣੇ ਆ।
ਝੋਨਾ ਲਾਈ ਜਾਂਦੇ ਆ।
ਗਾਇਸ ਵੀਰੇ, ਝੋਨਾ ਲਾਉਂਦੇ ਦੇਖੋ ਜੀ। ਮੋਟਰ ਚੱਲੀ ਜਾਂਦੀ ਦੇਖੋ ਗਾਇਸ।
ਮੱਛਰ ਵਾਲਾ ਗਾ।
ਗਾਇਸ ਵੀਰ, ਮੱਛਰ ਦੇਖੋ ਜੀ, ਅੱਖਾਂ 'ਚ ਵੱਜਦਾ ਜੀ। ਤਾਂ ਹੀ ਅੱਜ ਮੇਰੀ ਮੰਮੀ ਐਨਕਾਂ ਲੈ ਕੇ ਆਈ ਹੈ ਜੀ। ਆਹ ਦੇਖੋ ਗਾਇਸ ਵੀਰੇ। ਜਾਣ ਦਾ ਰਸਤਾ। ਆਹ ਗੈਸ ਏਜੰਸੀ ਹੈ, ਗੈਸ ਏਜੰਸੀ ਗਾਇਸ ਵੀਰੇ। ਆਹ ਦੇਖੋ ਜੀ, ਆਹ ਗੈਸ ਲੈ ਕੇ ਜਾਂਦੇ ਆ ਅਸੀਂ ਜੀ।
ਅੱਜ ਆਪਾਂ ਲੇਟ ਹੋ ਗਏ ਦੁੱਧ ਪਾਉਣ।
ਅਸੀਂ ਗਾਇਸ ਵੀਰੇ ਦੁੱਧ ਪਾਉਣ ਲੇਟ ਹੋ ਗਏ। ਦੇਖੋ ਜੀ, ਹਨੇਰਾ ਹੋਣ ਜਾ ਰਿਹਾ ਹੈ ਗਾਇਸ ਵੀਰੋ।
ਅੱਜ ਆਪਾਂ ਕੱਖ ਲਿਆਉਣ ਲੱਗ ਗਏ ਨਾ, ਤੇ ਆਪਾਂ ਅੱਗੇ ਆਪਾਂ ਇਸ ਵੇਲੇ ਨੂੰ ਮੁੜ ਜਾਂਦੇ।
ਅੱਗੇ ਗਾਇਸ ਵੀਰੇ ਅਸੀਂ ਇਸ ਵੇਲੇ ਮੁੜ ਜਾਂਦੇ ਹਾਂ, ਕੱਖ ਲੈਣ ਜਾ ਵੜੇ ਗਾਇਸ ਵੀਰੇ ਅਸੀਂ। ਗਾਇਸ ਵੀਰੇ, ਕਤੂਰਾ ਦੇਖੋ ਛੋਟਾ ਜਿਹਾ ਬੈਠਾ ਜੀ।
ਮੈਂ ਕਿ ਕਿਵੇਂ ਬੈਠਾ ਜਰਾ ਛੋਟਾ ਜਿਹਾ ਚਿੱਟਾ ਜਿਹਾ।
ਦੂਜਾ ਉਹ ਬੈਠੇ ਦੇ ਭਰਾ ਦੇ ਗਾਇਸ ਵੀਰੋ।
ਭਰਾ, ਇਹਦੇ ਭਰਾ ਕਿ ਭੈਣਾਂ ਕੀ ਪਤਾ।
ਕੀ ਪਤਾ ਬਾਈ ਗਾਇਸ ਵੀਰੋ। ਦੇਖੋ, ਰਾਮਪੁਰ ਦਾ ਸ਼ਹਿਰ ਸ਼ੁਰੂ ਹੋ ਗਿਆ ਗਾਇਸ ਵੀਰੋ। ਆ ਪੈਟਰੋਲ ਪੰਪ, ਟਰੈਕਟਰਾਂ ਤੇਲ ਪੰਪ ਮਿਲਦਾ ਇੱਥੋਂ। ਸ਼ਹਿਰ ਸ਼ੁਰੂ ਹੋ ਗਿਆ ਗਾਇਸ ਵੀਰੋ। ਦੇਖੋ ਗਾਇਸ ਵੀਰੋ।
ਸਬਜ਼ੀ ਸਬਜ਼ੀ ਆ ਗਈ, ਸਬਜ਼ੀ ਸਬਜ਼ੀ। ਬਰਗਰ ਵਾਲਾ ਆ ਗਿਆ, ਗੋਲ ਗੱਪੇ ਵਾਲਾ ਆ ਗਿਆ।
ਗਾਇਸ ਵੀਰੋ, ਪਰ ਬਾਜ਼ਾਰ ਦੇਖੋ ਸਾਡਾ ਜੀ, ਅੱਧੀਆਂ ਦੁਕਾਨਾਂ ਬੰਦ ਆ ਅੱਜ ਐਤਵਾਰ ਕਰਕੇ। ਅਸੀਂ ਫੀਡ ਲੈਣ ਆਏ ਸੀ ਕਾਰਗਿਲ, ਦੁਕਾਨ ਬੰਦ ਆ ਉਹ। ਹੁਣ ਅਸੀਂ ਮੁੜ ਕੇ ਘਰ ਜਾ ਰਹੇ ਹਾਂ ਬਾਜ਼ਾਰ ਵਿੱਚ ਜੀ। ਦੇਖੋ, ਕੁਲਚੇ ਦੇ ਦੂੰਗੀ।
ਕੁਲਚੇ ਵਾਲਾ ਵੀ ਪੱਖੀ ਲਾਈ ਬੈਠਾ ਉੱਤੇ।
ਬੰਦ ਆ, ਪੱਖੀ ਪਤਾ ਕਿਹੜਾ ਚੱਲਦੀ।
ਲਾਈ ਤਾਂ ਬੈਠਾ, ਚਲਾਈ ਵੀ ਹੋਊਗੀ ਵਿਚਾਰੇ ਨੇ।
ਦੇਖੋ ਗਾਇਸ ਵੀਰੋ, ਰਾਮਪੁਰੇ ਦੀ ਭੀੜ ਆ, ਤਾਂ ਘੱਟ ਭੀੜ ਆ ਅੱਜ ਐਤਵਾਰ ਕਰਕੇ, ਨਹੀਂ ਬਹੁਤ ਭੀੜ ਹੁੰਦੀ ਹੈ ਰਾਮਪੁਰੇ 'ਚ।
ਵਾਹਿਗੁਰੂ।
ਫੀਡ ਵਾਲਿਆਂ ਨੇ ਵੀ ਬੰਦ ਕਰ ਦੁਕਾਨ।